ਵਿਚਾਰਾਂ ਕਰ ਰਹੇ ਨੇ, ਗੁਰਮਤਿ ਦੀ ਵਿਚਾਰ ਕਰ ਰਹੇ ਆ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਘਰ ਦੀ ਕੀਰਤੀ ਕੀਤੀ ਜਾ ਰਹੀ ਹੈ। ਸੰਗਤਾਂ ਆਉਂਦੀਆਂ, ਦਸਵੰਧ ਦੀ ਮਾਇਆ ਅਰਪਿਤ ਕਰਦੀਆਂ, ਗੁਰੂ ਦੀ ਕਿਰਪਾ ਲੈਂਦੀਆਂ, ਗੁਰੂ ਤੋਂ ਬਖਸ਼ਿਸ਼ਾਂ ਲੈਂਦੀਆਂ, ਵਰਦਾਨ ਪਾਉਂਦੀਆਂ, ਨਜ਼ਰੋਂ ਨਜ਼ਰ ਨਿਹਾਲ ਹੋ ਰਹੀਆਂ ਨੇ। ਧੰਨ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਸੰਗਤਾਂ ਬੈਠੀਆਂ ਹੋਈਆਂ। ਸੰਗਤ ਨੂੰ ਪਛਾਣ ਕਰਕੇ ਬੜੀ ਕਾਹਲੀ ਦੇ ਨਾਲ ਲਾਲ ਚੰਦ ਜਿਹੜਾ ਹੈ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਜਾ ਖਲੋਤਾ ਔਰ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਨੂੰ ਪੁੱਛ ਰਿਹਾ ਏ, ਬੜੀ ਮਹਿਮਾ ਸੁਣੀ ਹੈ ਤੁਹਾਡੇ ਸਿੱਖ ਤੋਂ ਤੁਹਾਡੀ ਬਾਬਤ, ਬੜਾ ਵੱਡਾ ਨਾਮ ਰਖਾਇਆ ਹੈ ਤੁਸਾਂ ਨੇ ਹਰਕ੍ਰਿਸ਼ਨ ਸਾਹਿਬ, ਸੰਸਾਰ ਦੇ ਲੋਕ ਤੁਹਾਨੂੰ ਕਹਿ ਕੇ ਮੱਥਾ ਟੇਕਦੇ ਨੇ ਤੇ ਮੇਰੇ ਮਨ ਦੇ ਵਿੱਚ ਵੀ ਖਿਆਲ ਪੈਦਾ ਹੋਇਆ, ਛੋਟੀ ਜਿਹੀ ਉਮਰ ਹੈ ਤੁਹਾਡੀ ਔਰ ਮੈਂ ਸਵਾਲ ਲੈ ਕੇ ਆਇਆ ਹਾਂ ਕਿ ਕ੍ਰਿਸ਼ਨ ਭਗਵਾਨ ਹੋਣਾਂ ਦੇ ਨਾਂ ਨਾਲੋਂ ਵੀ ਵੱਡਾ ਨਾਮ ਤੁਸਾਂ ਨੇ ਰੱਖਿਆ ਹੋਇਆ ਹੈ। ਭਗਵਤ ਗੀਤਾ ਦੇ ਸ਼ਲੋਕਾਂ ਦੇ ਅਰਥ ਜੇਕਰ ਤੁਸੀਂ ਕਰ ਦੇਵੋ ਤੇ ਮੇਰੇ ਮਨ ਦੀ ਤ੍ਰਿਪਤੀ ਹੋ ਸਕਦੀ ਹੈ। ਲਾਲ ਚੰਦ ਨੇ ਉਸ ਵਕਤ ਆਪਣੇ ਮਨ ਵਿੱਚ ਖਿਆਲ ਪੈਦਾ ਕੀਤਾ, ਦੁਨੀਆ ਦੇ ਲੋਕ ਮੱਥਾ ਟੇਕ ਰਹੇ ਆ, ਭੀੜ ਜੁੜੀ ਹੋਈ ਹੈ, ਛੋਟੀ ਜਿਹੀ ਉਮਰ ਹੈ ਬਾਲਾ ਪ੍ਰੀਤਮ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਜੀ ਦੀ, ਐਡਾ ਵੱਡਾ ਗਿਆਨ ਨਹੀਂ ਰੱਖ ਸਕਦੇ। ਲਾਲ ਚੰਦ ਪੰਡਤ ਦੇ ਖਿਆਲਾਤ ਨੇ ਕਿਵੇਂ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਖਲੋਤਾ ਹੋਇਆ ਲਾਲ ਚੰਦ ਪੰਡਤ ਇੱਕ ਸਵਾਲ ਗੁਰੂ ਨੂੰ ਐਂ ਕਰਦਾ।
ਨਾਂ ਸੁਣ ਕੇ ਸਤਿਗੁਰ ਦਾ ਪੰਡਤ ਸੜਬੜ ਹੋ ਗਿਆ ਕੋਲੇ, ਆ ਸਾਵੇਂ ਸਤਿਗੁਰ ਦੇ ਏਦਾਂ ਨਾਲ ਈਰਖਾ ਬੋਲੇ।
ਓ ਜਿਤਨੇ ਸਿੱਖ ਤੁਹਾਡੇ ਨੇ ਅੱਠਵੇਂ ਗੁਰ ਜੀ ਆਖ ਸਦਾਉਂਦੇ, ਗੀਤਾ ਦੇ ਅਰਥ ਕਰੋ ਜੇ ਹਰਿ ਕ੍ਰਿਸ਼ਨ ਸਾਹਿਬ ਸਦਵਾਉਂਦੇ।
ਨਾਂ ਸੁਣ ਕੇ ਸਤਿਗੁਰ ਦਾ ਪੰਡਤ ਸੜਬੜ ਹੋ ਗਿਆ ਕੋਲੇ, ਆ ਸਾਵੇਂ ਸਤਿਗੁਰ ਦੇ ਏਦਾਂ ਨਾਲ ਈਰਖਾ ਬੋਲੇ।
ਓ ਜਿਤਨੇ ਸਿੱਖ ਤੁਹਾਡੇ ਨੇ ਅੱਠਵੇਂ ਗੁਰ ਜੀ ਆਖ ਬੁਲਾਉਂਦੇ, ਗੀਤਾ ਦੇ ਅਰਥ ਕਰੋ ਜੇ ਹਰਿ ਕ੍ਰਿਸ਼ਨ ਸਾਹਿਬ ਸਦਵਾਉਂਦੇ।
ਬੜਾ ਚਾਤਰ ਬਾਹਮਣ ਸੀ, ਨਾਲੇ ਸੀ ਦਿਲ ਦੇ ਵਿੱਚ ਡਰਦਾ, ਸਿੱਖਾਂ ਦੇ ਡੰਡਿਆਂ ਤੋਂ ਡਰਦਾ ਗੋਲ ਮੋਲ ਗੱਲ ਕਰਦਾ।
ਉਹ ਸੱਚ ਕਹਿਣ ਸਿਆਣੇ ਜੀ ਬਾਹਮਣ ਅਕਲ ਨਾ ਦਾਅ ਲਗਾਉਂਦੇ, ਗੀਤਾ ਦੇ ਅਰਥ ਕਰੋ ਜੇ ਹਰਿ ਕ੍ਰਿਸ਼ਨ ਸਾਹਿਬ ਸਦਵਾਉਂਦੇ।
ਅਵਤਾਰ ਦੁਆਪਰ ਦੇ ਜੱਗ ਵਿੱਚ ਆਏ ਕ੍ਰਿਸ਼ਨ ਮੁਰਾਰੀ, ਮਹਾਭਾਰਤ ਯੁੱਗ ਅੰਦਰ ਉਹਨਾਂ ਗੀਤਾ ਕਿਵੇਂ ਉਚਾਰੀ।
ਓ ਗੀਤਾ ਦੇ ਅੰਦਰ ਓ, ਗੀਤਾ ਦੇ ਅੰਦਰ ਓ ਰਹੇ ਸੀ ਗਿਆਨ ਅਰਜਨ ਨੂੰ ਕਰਾਉਂਦੇ, ਗੀਤਾ ਦੇ ਅਰਥ ਕਰੋ ਜੇ ਹਰਿ ਕ੍ਰਿਸ਼ਨ ਸਾਹਿਬ ਸਦਵਾਉਂਦੇ।
ਮੇਰੇ ਮਨ ਦੇ ਅੰਦਰ ਜੋ ਸਾਰਾ ਮਨ ਦਾ ਭਰਮ ਮਿਟਾ ਦਿਓ, ਇੱਕ ਵਾਰੀ ਕਰਕੇ ਜੇ ਗੀਤਾ ਦੇ ਅਰਥ ਸੁਣਾ ਦਿਓ।
ਜੋ ਸੱਚੇ ਸਤਿਗੁਰ ਨੇ ਉਹ ਹਰ ਦਿਲ ਦੇ ਭਰਮ ਮਟਾਉਂਦੇ, ਗੀਤਾ ਦੇ ਅਰਥ ਕਰੋ ਜੇ ਹਰਿ ਕ੍ਰਿਸ਼ਨ ਸਾਹਿਬ ਸਦਵਾਉਂਦੇ।
ਸਤਿਗੁਰ ਗੁਰੂ ਨਾਨਕ ਜੀ ਸਾਰੇ ਜੱਗ ਦਾ ਭਰਮ ਮਿਟਾਇਆ, ਕੋਈ ਕਾਜੀ ਮੁੱਲਾ ਜਾਂ ਪੰਡਤ ਵਲੀ ਔਲੀਆ ਆਇਆ।
ਰਹੇ ਸਮੇਂ ਸਮੇਂ ਨਾਲ ਸਤਿਗੁਰ ਸਭਨਾਂ ਨੂੰ ਸਮਝਾਉਂਦੇ, ਗੀਤਾ ਦੇ ਅਰਥ ਕਰੋ ਜੇ ਹਰਿ ਕ੍ਰਿਸ਼ਨ ਸਾਹਿਬ ਸਦਵਾਉਂਦੇ।
ਗੀਤਾ ਦੇ ਅਰਥ ਸੁਣਾ ਗੀਤਾ ਦੇ ਅਰਥ ਸੁਣਾ, ਮੇਰੇ ਮਨ ਦਾ ਹੈ ਇਹ ਫੁਰਨਾ, ਗੱਲ ਦਿਲ ਵਿੱਚ ਰੱਖ ਕੇ ਤੇ ਸਾਰੀ ਉਮਰ ਪਵੇ ਨਾ ਝੁਰਨਾ।
ਉਹ ਗੱਲ ਖੁੱਲ ਕੇ ਕਰਦੇ ਨਾ ਹਨੇ ਉਹ ਆਖਰ ਨੂੰ ਪਛਤਾਉਂਦੇ, ਗੀਤਾ ਦੇ ਅਰਥ ਕਰੋ ਜੇ ਹਰਿ ਕ੍ਰਿਸ਼ਨ ਸਾਹਿਬ ਸਦਵਾਉਂਦੇ।
ਉਹ ਪੂਜੇ ਜਾਂਦੇ ਨੇ ਵੱਡੀ ਜਿਨ੍ਹਾਂ ਦੀ ਵਡਿਆਈ, ਜਿੰਨਾ ਕੁਝ ਕੀਤਾ ਹੈ ਉਹਨਾਂ ਧਾਕ ਜਗਤ ਵਿੱਚ ਪਾਈ।
ਓ ਜੋ ਅਕਲਾਂ ਵਾਲੇ ਓ ਜੋ ਅਕਲਾਂ ਵਾਲੇ ਨੇ ਉਹ ਨੇ ਮਾਨ ਜਗਤ ਵਿੱਚ ਪਾਉਂਦੇ, ਗੀਤਾ ਦੇ ਅਰਥ ਕਰੋ ਜੇ ਹਰਿ ਕ੍ਰਿਸ਼ਨ ਸਾਹਿਬ ਸਦਵਾਉਂਦੇ।
ਸੁਣ ਕੇ ਤੇ ਅਰਥਾਂ ਨੂੰ ਸੁਣ ਕੇ ਤੇ ਅਰਥਾਂ ਨੂੰ ਮੇਰੇ ਮਨ ਦਾ ਮਿਟ ਜਾਏ ਸ਼ੰਕਾ, ਤੁਹਾਡੀ ਵੀ ਅਜ਼ਮਤ ਦਾ ਵੱਜੇ ਦੋਹੀਂ ਜਹਾਨੀ ਡੰਕਾ।
ਉਹ ਗੁਰਮੁਖ ਦਲਬੀਰ ਸਣੇ ਵੇਖੇ ਉਹ ਕਰਮਜੀਤ ਗੁਣ ਗਾਉਂਦੇ, ਗੀਤਾ ਦੇ ਅਰਥ ਕਰੋ ਜੇ ਹਰ ਕ੍ਰਿਸ਼ਨ ਸਾਹਿਬ।
ਕ੍ਰਿਸ਼ਨ ਸਾਹਿਬ ਸਦਵਾਉਂਦੇ।